ਨਮਸਕਾਰ, ਸਤਿ ਸ੍ਰੀ ਅਕਾਲ। ਨਿਊਜ਼ ਟਾਊਨ ਦੇ ਇਸ ਬੁਲੇਟਿਨ ਦੇ ਵਿੱਚ ਆਪ ਸਭ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮਸ਼ਹੂਰ ਪੰਜਾਬੀ ਕਲਾਕਾਰ ਸਵਿੰਦਰ ਮਾਹਲ ਸਰਬੱਤ ਦੇ ਭਲੇ ਲਈ ਨਤਮਸਤਕ ਹੋਏ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅਤੇ ਉਹਨਾਂ ਨੇ ਸਾਡੇ ਪੱਤਰਕਾਰਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਉੱਨੀ ਸੌ ਇਕਾਸੀ ਦੇ ਵਿੱਚ ਮੇਰੀ ਪਹਿਲੀ ਫਿਲਮ ਇੱਥੋਂ ਹੀ ਸ਼ੁਰੂ ਹੋਈ ਸੀ, ਪਟਵਾਰੀ। ਤੇ ਉਸ ਪਟਵਾਰੀ ਨੇ ਇਹੋ ਜਿਹਾ ਮ- ਮੇਰਾ ਪੱਟਾ ਲਿਖਿਆ ਤੇ ਅੱਜ ਤੱਕ ਮੈਂ ਫਿਲਮ ਲਾਈਨ ਦੇ ਵਿੱਚ ਹੈਗਾ ਤੇ ਚੱਲਦਾ ਜਾ ਰਿਹਾ। ਦੇਖੋ, ਬਸ ਸਾਡਾ ਇਹ ਗੁਰੂ ਰਾਮਦਾਸ ਸਾਡੇ ਇਸੇ ਤਰ੍ਹਾਂ ਜਿਵੇਂ ਕਿਰਪਾ ਕੀਤੀ ਕਰੇ।
ਕੋਈ ਨਵੀਂ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਪਾਂ ਆਏ ਕਿ ਵੈਸੇ?
ਨਹੀਂ ਨਹੀਂ, ਮੈਂ ਆਇਆ ਸੀਗਾ ਐਕਚੁਅਲੀ ਕਿ ਤੇ ਦਰਸ਼ਨ ਲਿਖੇ ਹੋਏ ਸੀ। ਮੈਂ ਆਇਆ ਸੀ ਅ, ਆਤਮ ਪਬਲਿਕ ਸਕੂਲ ਦੇ ਉਹਨਾਂ ਦਾ ਫੰਕਸ਼ਨ ਸੀਗਾ ਤੇ ਨਾਲ ਤੇ ਜਸਪਾਲ ਭੱਟੀ ਅਵਾਰਡ ਸੀ ਤੇ ਉਹਨਾਂ ਨੇ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਨਵਾਜਿਆ।
ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਸਰ?
ਇਹੀ ਹੈ ਕਿ ਜੇ ਉਹ ਫਿਲਮ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੈ ਤਾਂ ਸਾਰਾ ਕੁਝ ਪਹਿਲਾਂ ਤਿਆਰੀ ਕਰਕੇ, ਸਿੱਖ ਕੇ, ਟ੍ਰੇਨਿੰਗ ਲੈ ਕੇ, ਥੀਏਟਰ ਵਗੈਰਾ ਕਰਕੇ ਤੇ ਅੱਛੀ ਸੋਚ ਨੂੰ ਲੈ ਕੇ ਆਉਣ ਤੇ ਅਦਰਵਾਈਜ਼ ਨਾ ਆਉਣ ਕੁਛ, ਕਿਉਂਕਿ ਇਹਦੇ ਵਿੱਚ ਜੋ ਕਹਾਵਤ ਹੈ ਕਿ ਬਹੁਤ ਮ- ਫੁੱਲ ਹੀ ਫੁੱਲ ਦਿਖਦੇ ਹੈ, ਫੁੱਲਾਂ ਦੇ ਨਾਲ ਕੰਡੇ ਵੀ ਹੁੰਦੇ ਹੈ। ਉਹਨਾਂ ਕੰਡਿਆਂ ਦਾ ਖਾਸ ਧਿਆਨ ਰੱਖਣ ਤੇ ਉਹਨਾਂ ਕੰਡਿਆਂ ਵਿੱਚ ਆਪਣੇ ਪਰਿਵਾਰ ਨੂੰ ਨਾ ਉਲਝਾਉਣ, ਉਹਨਾਂ ਤੋਂ ਬਚਾ ਕੇ ਉਹਨਾਂ ਨੂੰ ਰੱਖਣ। ਬਸ ਇਹੀ ਮੇਰੀ ਉਹਨਾਂ ਨੂੰ। ਧੰਨਵਾਦ।